को जिम्मेदारी लागने की जिम्मेदारी है हेलो तो आज के सब अमित राज जी सादर सवास जी साहब प्रोफेसर रामदास जी और वेलकम कर रहे हैं मंगल मेरी है ग्राम की चौक मंदिर कमेटी भी शिव मंदिर कमेटी चैरिटेबल ट्रस्ट कबल है उन्होंने उन प्रोग्राम बाद नंबर बचाने के बाद आ गए समाज के सभी जनों ने अधिक विरोध किया इसलिए नहीं सारे लगे इस मंदिर की ओर या अपने और को भी दिया रहेगा हे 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 थे थे सर हर साड़ी ये मंडली जो है आप देख लो थोड़ी समय पहले तक तार लगाया ये साड़ी को ले जगह होगी अभी अंदर ऐसी हाल है थोड़ा प्रोग्राम पूरा मिल गया सर मंडली से कुछ साल साल दे बच्चों तो चल रहा है ये लेकिन कुछ लिमिट्स में नाम के किसी जगह वो फालतू ਆਪਣੇ ਤਸਵੀਰਾਂ ਤੋਂ ਵੱਲੋਂ ਇਹਨੇ ਤਾਕਤ ਸੀ ਗਈ ਹੈ ਹਾਈ ਕੋਰਟ ਦੇ ਵਿੱਚ ਜਿਹਦੇ ਕਾਰਨ ਉਹ ਨਿਕਰੇ ਕੇ ਪੀ। ਜਾਕੀ ਇਸੇ ਹਿਸਾਬ ਨੇ ਸਾਡੇ ਹੱਥ ਵਿੱਚ ਪੂਰੇ ਸੈਕਟਰ ਕਿਹੋ ਜਿਹੀ ਜਗ੍ਹਾ ਤਸਵੀਰੋਂ ਲੱਗਿਆ ਇਹ ਲੱਗਿਆ ਕੋਰੋਨਾ ਇਹ ਸ਼ੁਰੂ ਕਿੰਨੀ ਘਰੋਂ ਤੋਂ ਰੰਗਦਾ ਹੋਇਆ ਹੈ। ਤੇ ਇਸ ਬਾਰੇ ਮੈਂ ਜਾਨਾ ਲੰਬਾ ਨਾਲ ਲੈ ਕੇ ਜਾਂਦਾ ਹਾਂ ਸਾਡੇ ਫੈਕਟਰੀ ਤੋਂ ਮੈਦਾਨ ਦੀ ਸਾਰੀ ਗੱਲ ਦੱਸਾਂਗੇ। ਤੇ ਸਾਡੀ ਲੇਡੀਜ਼ ਵਿੰਗ ਜੋ ਸਾਰਾ ਮਹੱਲਾ ਤੇ ਉਹਨਾਂ ਦੇ ਨਾਲ ਆਈ ਲੀਡਰਸ਼ਿਪ ਨੂੰ ਮੈਂ ਇੱਥੇ ਆਉਂਦੇ ਜੀਆਂ ਆਗਰਾ ਹਾਂ ਮੈਂ ਸਵਾਗਤ ਕਰ ਰਹਾ ਹਾਂ ਪ੍ਰੋਫੈਸਰ ਸਾਹਿਬ ਦੇ ਮੈਂ ਬੜੇ ਅਦਰ ਦੇ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਹਿਬਾਨ ਅਧਿਕਾਰਾ ਅਧਿਕਾਰ ਜਿਹੜੇ ਆਪਣੇ ਵਲੰਟੀਅਰ ਸਹਿਬਾਨ ਆਗੂ ਦਾ ਸਹਿਬਾਨ ਸਾਰਿਆਂ ਦਾ ਇੱਥੇ ਤੁਹਾਨੂੰ ਇਨਵਾਈਟ ਕਰਨ ਤੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਕਿ ਪ੍ਰਧਾਨ ਸਾਹਿਬ ਨੇ ਹੁਣੇ ਦੱਸਿਆ ਵੀ ਜਿਹੜੇ ਇਸ ਮੰਦਰ ਦੇ ਨਾਲ ਜਿਹੜੇ ਲੋਕਾਂ ਦੇ ਭਾਵਨਾ ਜਿਹੜੀ ਉਹ ਜੁੜੀ ਹੋਈ ਹੈ ਲੋਕਾਂ ਦੀ ਆਸਤਾ ਜਿਹੜੀ ਜੁੜੀ ਹੋਈ ਆ ਤਾਂ ਇਹ ਬਣਦਾ ਵੀ ਹੈ ਕਿ ਜਦੋਂ ਦਾ ਆਪਣਾ ਜੜੀ ਹੁੰਦੀ ਆ ਆਪਾਂ ਨੂੰ ਉਸ ਚੀਜ਼ ਨੂੰ ਬਚਾਉਣਾ ਚਾਹੀਦਾ ਤਾਂ ਸਾਡੀ ਕੋਸ਼ਿਸ਼ ਰਹੂ ਕਿ ਇਹਾਰੇ ਕੇਸ ਬਾਰੇ ਜਦੋਂ ਇੱਥੇ ਸਾਡੀ ਡਿਊਟੀ ਲੱਗੀ ਸੀ ਤਾਂ ਅਸੀਂ ਫੇਸ ਤੇ ਕਈ ਐਨਜੀਓਜ਼ ਲਈ ਲੱਗਿਆ ਹੋਇਆ ਨੇ ਤੁਹਾਨੂੰ ਪਤਾ ਕਿ ਹੋਰ ਬੰਦੇ ਵੀ ਨਾਲ ਇਹਨਾਂ ਨੇ